ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। H1B visa ਖਤਮ ਕਰਨ ਦੀ ਤਿਆਰੀ, ਅਮਰੀਕੀ ਸੰਸਦ ਵਿੱਚ H1B ਵਿਰੋਧੀ ਬਿੱਲ ਪੇਸ਼, ਭਾਰਤੀ ਪੇਸ਼ੇਵਰ ਦੇ ਲਈ ਵੱਡਾ ਝਟਕਾ। ਮਿਨੀਸੋਟਾ ਦੇ ਵਿੱਚ ਡਰ ਦਾ ਸਾਇਆ, 29 ਦਿਨਾਂ ਤੋਂ ਘਰ ਦੇ ਵਿੱਚ ਕੈਦ ਨੇ ਪਰਿਵਾਰ, ਆਪਰੇਸ਼ਨ ਮੈਟਰੋ ਸਰਜ ਉੱਤੇ ਖੜੇ ਹੋਏ ਸਵਾਲ। America ਵਿੱਚ ਦਸੰਬਰ ਦੀ ਪਰਚੂਨ ਵਿਕਰੀ ਠਹਿਰੀ, ਖਪਤਕਾਰ ਖਰਚ ਵਿੱਚ ਆਈ ਸਾਵਧਾਨੀ, ਮਹਿੰਗਾਈ ਨੇ ਖਪਤਕਾਰ ਭਾਵਨਾ ਉੱਤੇ ਮਾਰੀ ਮਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖ ਰਹੇ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਗੰਭੀਰ ਅਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। H1B visa programme ਨੂੰ ਲੈ ਕੇ ਅਮਰੀਕੀ ਸੰਸਦ ਦੇ ਵਿੱਚ ਵੱਡੀ ਹਲਚਲ ਮਚ ਗਈ ਹੈ। ਫਲੋਰੀਡਾ ਤੋਂ ਰਿਪਬਲਿਕਨ ਸੰਸਦ ਮੈਂਬਰ ਗ੍ਰੇਗ ਸਟੀਬੇ ਵੱਲੋਂ H1B visa ਪ੍ਰਣਾਲੀ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਇੱਕ ਨਵਾਂ ਬਿੱਲ ਪੇਸ਼ ਕੀਤਾ ਗਿਆ ਹੈ। ਇਸ ਬਿੱਲ ਨੂੰ Ending Exploitative Imported Labour Exemption Act, ਜਿਸ ਨੂੰ EXILE act ਕਿਹਾ ਜਾ ਰਿਹਾ ਹੈ, ਉਸ ਦੇ ਨਾਮ ਦੇ ਨਾਲ ਜਾਣਿਆ ਜਾ ਰਿਹਾ ਹੈ। ਇਸ ਬਿੱਲ ਦਾ ਮੁੱਖ ਮਕਸਦ ਇਮੀਗ੍ਰੇਸ਼ਨ ਅਤੇ ਨੈਸ਼ਨਲਿਟੀ ਐਕਟ ਵਿੱਚ ਸੋਧ ਕਰਕੇ H1B visa programme ਨੂੰ ਸਦਾ ਲਈ ਖਤਮ ਕਰਨਾ ਹੈ। ਗ੍ਰੇਗ ਸਟੀਬੇ ਦਾ ਕਹਿਣਾ ਹੈ ਕਿ ਵੱਡੀਆਂ ਕਾਰਪੋਰੇਟ ਕੰਪਨੀਆਂ ਨੇ ਇਸ ਪ੍ਰੋਗਰਾਮ ਦੀ ਲਗਾਤਾਰ ਦੁਰਵਰਤੋਂ ਕੀਤੀ ਹੈ। ਉਹਨਾਂ ਦੇ ਅਨੁਸਾਰ ਅਮਰੀਕੀ ਕੰਪਨੀਆਂ ਨੇ ਸਸਤੀ ਵਿਦੇਸ਼ੀ ਲੇਬਰ ਮੰਗਵਾ ਕੇ ਦੇਸ਼ ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਲਈਆਂ ਨੇ। ਸਟੀਬੇ ਨੇ ਦਾਅਵਾ ਕੀਤਾ ਹੈ ਕਿ ਪ੍ਰਣਾਲੀ ਅਮਰੀਕੀ ਨਾਗਰਿਕਾਂ ਦੀ ਖੁਸ਼ਹਾਲੀ ਦੀ ਬਜਾਏ ਵਿਦੇਸ਼ੀ ਮਜ਼ਦੂਰਾਂ ਨੂੰ ਤਰਜੀਹ ਦਿੰਦੀ ਹੈ, ਜੋ ਕਿ ਰਾਸ਼ਟਰੀ ਹਿੱਤਾਂ ਦੇ ਖਿਲਾਫ ਹੈ। ਉਹਨੇ ਇਹ ਵੀ ਕਿਹਾ ਕਿ H1B programme ਦੇ ਕਾਰਨ ਅਮਰੀਕੀ ਨੌਜਵਾਨ ਬੇਰੁਜ਼ਗਾਰੀ ਦਾ ਸ਼ਿਕਾਰ ਹੋ ਰਹੇ ਨੇ ਅਤੇ ਅਮਰੀਕੀ ਸੁਪਨੇ ਨੂੰ ਬਚਾਉਣ ਦੇ ਲਈ ਇਹ ਸਖਤ ਕਦਮ ਚੁੱਕਣਾ ਲਾਜ਼ਮੀ ਹੋ ਗਿਆ। ਇਹ ਬਿੱਲ ਖਾਸ ਕਰਕੇ ਭਾਰਤੀ ਪੇਸ਼ੇਵਰਾਂ ਦੇ ਲਈ ਵੱਡਾ ਝਟਕਾ ਸਾਬਤ ਹੋ ਸਕਦਾ ਹੈ, ਕਿਉਂਕਿ H1B visa ਹਾਸਲ ਕਰਨ ਵਾਲੇ ਦੇ ਵਿੱਚ 80% ਤੋਂ ਵੱਧ ਭਾਰਤੀ ਅਤੇ ਚੀਨੀ ਨਾਗਰਿਕ ਸ਼ਾਮਲ ਹੁੰਦੇ ਨੇ। ਟੈਕਨੋਲੋਜੀ, IT ਅਤੇ ਇੰਜੀਨੀਅਰਿੰਗ ਖੇਤਰ ਦੇ ਵਿੱਚ ਕੰਮ ਕਰ ਰਹੇ ਹਜ਼ਾਰਾਂ ਭਾਰਤੀਆਂ ਦੀ ਭਵਿੱਖੀ ਯੋਜਨਾਵਾਂ ਉੱਤੇ ਇਸ ਬਿੱਲ ਦਾ ਸਿੱਧਾ ਅਸਰ ਪੈ ਸਕਦਾ ਹੈ। ਸੂਤਰਾਂ ਮੁਤਾਬਕ ਟਰੰਪ ਪ੍ਰਸ਼ਾਸਨ ਪਹਿਲਾਂ ਹੀ ਕਾਨੂੰਨੀ ਇਮੀਗ੍ਰੇਸ਼ਨ ਨੂੰ ਲੈ ਕੇ ਸਖਤ ਰਵੱਈਆ ਅਪਣਾ ਰਿਹਾ ਹੈ। ਹਾਲ ਹੀ ਦੇ ਵਿੱਚ ਨਵੇਂ H1B ਵੀਜ਼ੇ ਉੱਤੇ $100,000 ਤੱਕ ਦੀ ਭਾਰੀ ਫੀਸ ਲਗਾਉਣ ਦੇ ਐਲਾਨ ਨੇ ਭਾਰਤੀ ਪੇਸ਼ੇਵਰਾਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਬਿੱਲ ਦੇ ਸਮਰਥਨ ਵਿੱਚ ਕੁਝ ਅੰਕੜੇ ਵੀ ਪੇਸ਼ ਕੀਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਮਾਈਕਰੋਸਾਫਟ ਨੇ 2025 ਵਿੱਚ 9000 ਤੋਂ ਵੱਧ H1B ਵੀਜ਼ਿਆਂ ਦੀ ਮਨਜ਼ੂਰੀ ਲੈਣ ਤੋਂ ਬਾਅਦ 16,000 ਤੋਂ ਜ਼ਿਆਦਾ ਕਰਮਚਾਰੀਆਂ ਨੂੰ ਨੌਕਰੀ ਤੋਂ ਹਟਾਇਆ। ਡਿਜ਼ਨੀ ਨੇ 2015 ਦੇ ਵਿੱਚ 250 ਅਮਰੀਕੀ ਕਰਮਚਾਰੀਆਂ ਨੂੰ ਕੱਢ ਕੇ H1B visa ਰਾਹੀਂ ਆਏ ਵਿਦੇਸ਼ੀ ਕਰਮਚਾਰੀ ਰੱਖੇ। ਫੈਡਐਕਸ ਨੂੰ ਵੀ H1B ਦੀ ਵਰਤੋਂ ਨਾਲ ਜੁੜੇ ਕਾਰਨਾਂ ਕਰਕੇ America ਵਿੱਚ 100 ਤੋਂ ਵੱਧ ਸਹੂਲਤਾਂ ਬੰਦ ਕਰਨੀਆਂ ਪਈਆਂ। ਇਸ ਤੋਂ ਇਲਾਵਾ ਸਾਊਦਰਨ ਕੈਲੀਫੋਰਨੀਆ ਐਡੀਸਨ ਨੇ 2014 ਵਿੱਚ 540 ਕਰਮਚਾਰੀਆਂ ਨੂੰ ਕੱਢ ਕੇ ਦੋ ਭਾਰਤੀ ਆਊਟਸੋਰਸਿੰਗ ਕੰਪਨੀਆਂ ਦੇ ਕਰਮਚਾਰੀਆਂ ਨੂੰ ਨੌਕਰੀ ਤੇ ਰੱਖਿਆ। ਸਿਰਫ ਬਿੱਲ ਹੀ ਨਹੀਂ, ਸਗੋਂ ਮੌਜੂਦਾ ਨਿਯਮ ਵੀ ਹੋਰ ਸਖਤ ਕਰ ਦਿੱਤੇ ਗਏ ਨੇ। 15 ਦਸੰਬਰ ਤੋਂ ਅਮਰੀਕੀ ਸਟੇਟ ਡਿਪਾਰਟਮੈਂਟ ਵੱਲੋਂ H1B ਅਤੇ H4 visa ਅਰਜ਼ੀਦਾਰਾਂ ਦੀ ਸੋਸ਼ਲ ਮੀਡੀਆ ਪ੍ਰੋਫਾਈਲ ਜਾਂਚ ਸਮੇਤ ਕੜੀ ਸਕਰੀਨਿੰਗ ਸ਼ੁਰੂ ਕੀਤੀ ਗਈ ਹੈ। ਇਸ ਕਾਰਨ ਭਾਰਤ ਵਿੱਚ ਕਈ ਵੀਜ਼ਾ ਇੰਟਰਵਿਊ ਮੁਲਤਵੀ ਹੋ ਗਏ ਨੇ ਅਤੇ ਕਈ ਵੀਜ਼ਾ ਧਾਰਕ ਭਾਰਤ ਆ ਕੇ ਉੱਥੇ ਹੀ ਫਸੇ ਹੋਏ ਨੇ। ਅਜਿਹੇ ਦੇ ਵਿੱਚ H1B visa programme ਦਾ ਭਵਿੱਖ ਅਤੇ ਭਾਰਤੀ ਪੇਸ਼ੇਵਰਾਂ ਦੀ America ਜਾਣ ਦੀ ਉਮੀਦ ਦੋਵਾਂ ਹੀ ਗੰਭੀਰ ਅਨਿਸ਼ਚਿਤਤਾ ਦੇ ਦੌਰ ਦੇ ਵਿੱਚ ਦਾਖਲ ਹੋ ਗਏ ਨੇ। America ਦੇ ਮਿਨੀਸੋਟਾ ਰਾਜ ਤੋਂ ਸਾਹਮਣੇ ਆ ਰਹੀਆਂ ਤਸਵੀਰਾਂ ਤੇ ਕਹਾਣੀਆਂ ਮਨੁੱਖੀ ਅਧਿਕਾਰ ਤੇ ਗੰਭੀਰ ਸਵਾਲ ਖੜੇ ਕਰ ਰਹੀਆਂ ਨੇ। ਸੇਂਟ ਪਾਲ ਸ਼ਹਿਰ ਦੇ ਵਿੱਚ ਰਹਿਣ ਵਾਲਾ ਜੋਸ ਪਿਛਲੇ 29 ਦਿਨਾਂ ਤੋਂ ਆਪਣੇ ਹੀ ਘਰ ਵਿੱਚ ਕੈਦ ਹੋ ਕੇ ਰਹਿ ਰਿਹਾ ਹੈ। ਉਹ ਨਾ ਤਾਂ ਘਰ ਤੋਂ ਬਾਹਰ ਨਿਕਲਦਾ ਹੈ, ਨਾ ਹੀ ਡਰਾਈਵੇ ਉੱਤੇ ਬਰਫ਼ ਸਾਫ਼ ਕਰਦਾ ਹੈ ਅਤੇ ਨਾ ਹੀ ਆਪਣੀ ਕਾਰ ਦੀ ਮੁਰੰਮਤ ਕਰਵਾਉਣ ਦੇ ਲਈ ਜਾ ਸਕਦਾ ਹੈ। ਜਦੋਂ ਉਸਦੀ ਕਾਰ ਨੂੰ ਤੇਲ ਬਦਲਣ ਦੀ ਵੀ ਲੋੜ ਪਈ ਤਾਂ ਜੋਸ ਨੇ ਆਪਣੀ ਪਤਨੀ ਸਾਰਾ ਨੂੰ ਘਰ ਦੇ ਅੰਦਰੋਂ ਵੀਡੀਓ ਕਾਲ ਕੀਤੀ ਤਾਂ ਜੋ ਉਸ ਨੂੰ ਕਾਰ ਦੀ ਜਾਂਚ ਕਰਨਾ ਸਮਝਾ ਸਕੇ। ਜੋਸ ਕਹਿੰਦਾ ਹੈ ਕਿ ਮੈਂ ਸਿਰਫ ਬੈੱਡਰੂਮ ਤੋਂ ਲਿਵਿੰਗ ਰੂਮ ਤੱਕ ਹੀ ਜਾਣਾ, ਮੁੱਖ ਦਰਵਾਜ਼ੇ ਦੇ ਨੇੜੇ ਜਾਣ ਤੋਂ ਵੀ ਡਰ ਲੱਗਦਾ ਹੈ। ਇਹ ਡਰ ਸਿਰਫ ਜੋਸ ਤੱਕ ਸੀਮਤ ਨਹੀਂ ਹੈ। ਦੱਖਣੀ ਮਿਨੀਆਪੋਲਿਸ ਦੇ ਵਿੱਚ ਰਹਿਣ ਵਾਲੀ ਐਮੀ ਅਤੇ ਉਸਦੇ ਦੋ ਬੱਚੇ ਵੀ 2 ਹਫ਼ਤੇ ਤੋਂ ਆਪਣੀ ਅਪਾਰਟਮੈਂਟ ਬਿਲਡਿੰਗ ਤੋਂ ਬਾਹਰ ਨਹੀਂ ਨਿਕਲੇ। ਕਾਰਨ ਐਮੀ ਦੇ ਪਤੀ ਕ੍ਰਿਸ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ। ਬੱਚੇ ਪਾਰਕ ਜਾਂ ਕਰਿਆਨੇ ਦੀ ਦੁਕਾਨ ਜਾਣ ਦੀ ਬਜਾਏ ਅਪਾਰਟਮੈਂਟ ਦੇ ਹਾਲਵੇ ਦੇ ਵਿੱਚ ਹੀ ਖੇਡਣ ਲਈ ਮਜਬੂਰ ਨੇ। ਉਹ ਲੋਬੀ ਤੋਂ ਅੱਗੇ ਜਾਣ ਦੀ ਹਿੰਮਤ ਨਹੀਂ ਕਰਦੇ। ਦਰਅਸਲ ਦਸੰਬਰ ਦੀ ਸ਼ੁਰੂਆਤ ਵਿੱਚ ਟਰੰਪ ਪ੍ਰਸ਼ਾਸਨ ਨੇ ਆਪਰੇਸ਼ਨ ਮੈਟਰੋ ਸਰਜ ਦੇ ਤਹਿਤ ਮਿਨੀਆਪੋਲਿਸ ਅਤੇ ਸੈਂਟ ਪਾਲ ਦੇ ਵਿੱਚ ਹਜ਼ਾਰਾਂ ਸੰਘੀ ਏਜੰਟ ਤਾਇਨਾਤ ਕੀਤੇ। ਇਹਨਾਂ ਏਜੰਟਾਂ ਨੇ ਬੱਸ ਅੱਡਿਆਂ, ਗਿਰਜਾਘਰ ਅਤੇ ਕਰਿਆਨੇ ਦੀਆਂ ਦੁਕਾਨਾਂ ਉੱਤੇ ਛਾਪੇ ਮਾਰ ਕੇ ਪ੍ਰਵਾਸੀ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕੀਤਾ। ਇਸ ਦੌਰਾਨ ਸਿਰਫ ਗੈਰ ਦਸਤਾਵੇਜ਼ੀ ਪ੍ਰਵਾਸੀ ਹੀ ਨਹੀਂ, ਸਗੋਂ ਸ਼ਰਨਾਰਥੀ, ਕਾਨੂੰਨੀ ਦਰਜੇ ਵਾਲੇ ਲੋਕ, ਸਥਾਈ ਨਿਵਾਸੀ ਅਤੇ ਇੱਥੋਂ ਤੱਕ ਕਿ ਅਮਰੀਕੀ ਨਾਗਰਿਕ ਵੀ ਇਸ ਕਾਰਵਾਈ ਦੀ ਚਪੇਟ ਵਿੱਚ ਆ ਗਏ। ਨਤੀਜਾ ਇਹ ਹੈ ਕਿ ਪੂਰਾ ਖੇਤਰ ਡਰ ਕੇ ਸਾਏ ਹੇਠ ਜੀ ਰਿਹਾ ਹੈ। ਕਈ ਪਰਿਵਾਰਾਂ ਨੇ ਆਪਣੇ ਆਪ ਨੂੰ ਘਰਾਂ ਦੇ ਵਿੱਚ ਕੈਦ ਕਰ ਲਿਆ ਹੈ। ਲੋਕਾਂ ਨੂੰ ਡਰ ਹੈ ਕਿ ਉਹਨਾਂ ਦੀ ਚਮੜੀ ਦਾ ਰੰਗ ਜਾਂ ਲਹਿਜ਼ਾ ਹੀ ਉਹਨਾਂ ਨੂੰ ਨਿਸ਼ਾਨਾ ਬਣਾ ਸਕਦਾ ਹੈ। ਹਾਲਾਤਾਂ ਦੀ ਗੰਭੀਰਤਾ ਨੂੰ ਵੇਖਦੇ ਹੋਏ ਮਿਨੀਆਪੋਲਿਸ ਅਤੇ ਸੈਂਟ ਪਾਲ ਦੇ ਪਬਲਿਕ ਸਕੂਲਾਂ ਦੇ ਬੱਚਿਆਂ ਦੇ ਲਈ ਆਨਲਾਈਨ ਕਲਾਸਾਂ ਦੀ ਵਿਵਸਥਾ ਕੀਤੀ ਗਈ ਹੈ। ਗੁਆਂਢੀ ਘਰ ਘਰ ਰਾਸ਼ਨ ਪਹੁੰਚਾ ਰਹੇ ਨੇ ਅਤੇ ਸਿਹਤ ਕਰਮਚਾਰੀ ਘਰਾਂ ਦੇ ਵਿੱਚ ਜਾ ਕੇ ਮਰੀਜ਼ਾਂ ਦੀ ਦੇਖਭਾਲ ਕਰ ਰਹੇ ਨੇ। ਜੋਸ ਦੀ ਪਤਨੀ ਸਾਰਾ ਕਹਿੰਦੀ ਹੈ ਕਿ ਸਾਡਾ ਘਰ ਹੁਣ ਘਰ ਨਹੀਂ, ਜੇਲ੍ਹ ਬਣ ਗਿਆ ਹੈ। ਤੁਸੀਂ ਬਾਹਰ ਨਹੀਂ ਜਾ ਸਕਦੇ। ਇਸ ਹਫ਼ਤੇ ਗ੍ਰਹਿ ਸੁਰੱਖਿਆ ਵਿਭਾਗ ਨੇ ਦਾਅਵਾ ਕੀਤਾ ਕਿ ਮਿਨੇਸੋਟਾ ਤੋਂ ਕਰੀਬ 700 ਸੰਘੀ ਏਜੰਟ ਵਾਪਸ ਬੁਲਾਏ ਜਾਣਗੇ, ਪਰ ਫਿਰ ਵੀ ਲਗਭਗ 2000 ਏਜੰਟ ਅਜੇ ਵੀ ਮੌਜੂਦ ਨੇ। ਜੋਸ ਕਹਿੰਦੇ ਕਿ ਜਦੋਂ ਤੱਕ ਸਾਰੇ ਏਜੰਟ ਨਹੀਂ ਚਲੇ ਜਾਂਦੇ, ਅਸੀਂ ਘਰੋਂ ਬਾਹਰ ਨਹੀਂ ਨਿਕਲਾਂਗੇ। ਇਹ ਕਹਾਣੀ ਸਿਰਫ ਇੱਕ ਪਰਿਵਾਰ ਦੀ ਹੀ ਨਹੀਂ, ਸਗੋਂ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਹੈ ਜੋ ਅੱਜ ਆਜ਼ਾਦੀ ਦੇ ਦੇਸ਼ ਵਿੱਚ ਡਰ ਅਤੇ ਅਨਿਸ਼ਚਿਤਤਾ ਦੇ ਨਾਲ ਜੀ ਰਹੇ ਨੇ।
ਦਸੰਬਰ ਦੀਆਂ ਛੁੱਟੀਆਂ ਦੇ ਮੌਸਮ ਦੌਰਾਨ America ਵਿੱਚ ਪਰਚੂਨ ਵਿਕਰੀ ਵਿੱਚ ਅਚਾਨਕ ਠਹਿਰਾਅ ਵੇਖਣ ਨੂੰ ਮਿਲਿਆ। ਇਸ ਦੇ ਨਾਲ ਇਹ ਸੰਕੇਤ ਮਿਲਦਾ ਹੈ ਕਿ ਖਪਤਕਾਰ ਦੇ ਖਰਚ ਵਿੱਚ ਹੁਣ ਸਾਵਧਾਨੀ ਆ ਰਹੀ ਹੈ ਅਤੇ ਅਮਰੀਕੀ ਅਰਥ ਵਿਵਸਥਾ ਦੀ ਮਜ਼ਬੂਤੀ ਬਾਰੇ ਨਵੇਂ ਸਵਾਲ ਖੜੇ ਹੋ ਰਹੇ ਨੇ। ਵਣਜ ਵਿਭਾਗ ਦੇ ਵੱਲੋਂ ਮੰਗਲਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ ਨਵੰਬਰ ਵਿੱਚ 0.6% ਵਾਧੇ ਤੋਂ ਬਾਅਦ ਦਸੰਬਰ ਵਿੱਚ ਪਰਚੂਨ ਵਿਕਰੀ ਵਿੱਚ ਕੋਈ ਵਾਧਾ ਦਰਜ ਨਹੀਂ ਕੀਤਾ ਗਿਆ। ਕਿਰਤ ਬਾਜ਼ਾਰ ਦੇ ਵਿੱਚ ਢਿੱਲ, ਮੁਦਰਾ ਸਫੀਤੀ ਦਾ ਲਗਾਤਾਰ ਦਬਾਅ ਅਤੇ ਤਨਖਾਹ ਦੇ ਵਿੱਚ ਹੌਲੀ ਵਾਧੇ ਨੇ ਖਪਤਕਾਰ ਭਾਵਨਾਵਾਂ ਨੂੰ ਪ੍ਰਭਾਵਿਤ ਕੀਤਾ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਦਸੰਬਰ ਦੇ ਕਮਜ਼ੋਰ ਅੰਕੜੇ ਲੰਬੇ ਸਮੇਂ ਦੀ ਮੰਦੀ ਦਾ ਪੱਕਾ ਸੰਕੇਤ ਨਹੀਂ ਹਨ। ਖਾਸ ਗੱਲ ਇਹ ਹੈ ਕਿ ਇਹ ਰਿਪੋਰਟ ਪਿਛਲੇ ਸਾਲ ਸਰਕਾਰੀ ਬੰਦ ਕਰਨ ਦੇਰੀ ਦੇ ਨਾਲ ਆਈ ਹੈ ਅਤੇ ਹੁਣ ਕਈ ਹੋਰ ਮਹੱਤਵਪੂਰਨ ਆਰਥਿਕ ਅੰਕੜਿਆਂ ਦੇ ਵਿਚਕਾਰ ਜਾਰੀ ਹੋਈ ਹੈ। ਇਹਨਾਂ ਦੇ ਵਿੱਚ ਲੇਬਰ ਮਾਰਕੀਟ ਸੰਬੰਧੀ ਰਿਪੋਰਟ ਅਤੇ ਅਗਲੇ ਹਫ਼ਤੇ ਆਉਣ ਵਾਲੀ ਚੌਥੀ ਤਿਮਾਹੀ ਦਾ ਵਿਕਾਸ ਅਨੁਮਾਨ ਸ਼ਾਮਲ ਹੈ। ਇਹ ਸਾਰੇ ਅੰਕੜੇ ਮਿਲ ਕੇ ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਦੀ ਅਸਲ ਸਥਿਤੀ ਨੂੰ ਸਪਸ਼ਟ ਕਰਦੇ ਨੇ। ਰਿਪੋਰਟ ਮੁਤਾਬਕ ਕਈ ਖਪਤਕਾਰ ਸ਼੍ਰੇਣੀਆਂ ਵਿੱਚ ਸਾਲ ਦੇ ਅੰਤ ਵਿੱਚ ਖਰਚ ਘਟਿਆ ਹੈ। ਫਰਨੀਚਰ ਸਟੋਰਾਂ ਦੀ ਵਿਕਰੀ ਮਹੀਨੇ ਦਰ ਮਹੀਨੇ 0.9% ਘਟੀ, ਜਦਕਿ ਕੱਪੜਿਆਂ ਦੀ ਵਿਕਰੀ 0.7% ਦੀ ਕਮੀ ਆਈ ਹੈ। ਹਾਲਾਂਕਿ ਸਾਲਾਨਾ ਆਧਾਰ ਉੱਤੇ ਦਸੰਬਰ ਦੇ ਵਿੱਚ ਵਿਕਰੀ 2.4% ਵਧੀ ਹੈ, ਪਰ ਇਹ ਨਵੰਬਰ ਦੇ 3.3% ਵਾਧੇ ਨਾਲੋਂ ਕਾਫੀ ਘੱਟ ਰਹੀ ਹੈ। ਖਪਤਕਾਰ ਖਰਚ ਅਮਰੀਕੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ, ਜੋ ਕੁੱਲ ਆਰਥਿਕਤਾ ਗਤੀਵਿਧੀ ਦਾ ਦੋ ਤਿਮਾਹੀ ਤੋਂ ਵੱਧ ਹਿੱਸਾ ਬਣਾਉਂਦੀ ਹੈ। ਨਾਰਥ ਲਾਈਟ ਐਸੈਟ ਮੈਨੇਜਮੈਂਟ ਦੇ ਮੁੱਖ ਨਿਵੇਸ਼ ਅਧਿਕਾਰੀ ਕ੍ਰਿਸ ਜ਼ੈਕਾਰੇਲੀ ਨੇ ਕਿਹਾ ਕਿ ਖਪਤਕਾਰ ਖਰਚ ਹੁਣ ਭਾਵਨਾ ਨਾਲ ਜੁੜ ਰਿਹਾ ਹੈ ਅਤੇ ਇਹ ਸੰਕੇਤ ਚੰਗੇ ਨਹੀਂ ਹਨ। ਉਹਨਾਂ ਮੁਤਾਬਕ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਲੋਕ ਹੁਣ ਬੇਝਿਜਕ ਖਰਚ ਕਰਨ ਤੋਂ ਹਟ ਰਹੇ ਨੇ। ਦੂਜੇ ਪਾਸੇ ਕਿਰਤ ਬਾਜ਼ਾਰ ਨੂੰ ਲੈ ਕੇ ਡਰ ਹਾਲੀਆ ਹਫ਼ਤਿਆਂ ਵਿੱਚ ਕੁਝ ਹੱਦ ਤੱਕ ਘਟਿਆ ਹੈ। ਦਸੰਬਰ ਦੇ ਵਿੱਚ ਨੌਕਰੀਆਂ ਦੀ ਗਿਣਤੀ ਹਲਕਾ ਵਧੀ ਹੈ ਅਤੇ ਬੇਰੁਜ਼ਗਾਰੀ ਦਰ ਘਟ ਕੇ 4.4% ਤੇ ਆ ਗਈ। ਆਕਸਫੋਰਡ ਇਕਨੋਮਿਕਸ ਦੇ ਮੁੱਖ ਅਰਥਸ਼ਾਸਤਰੀ ਮਾਈਕਲ ਪੀਅਰਸ ਦਾ ਮੰਨਣਾ ਹੈ ਕਿ ਜੇਕਰ ਕਿਰਤ ਬਾਜ਼ਾਰ ਸਥਿਰ ਰਹਿੰਦਾ ਤਾਂ ਖਪਤਕਾਰ ਖਰਚ ਵਿੱਚ ਮੁੜ ਤੇਜ਼ੀ ਆ ਸਕਦੀ ਹੈ। ਟੈਕਸ ਰਿਫੰਡ ਸੀਜ਼ਨ ਅਤੇ ਪਿਛਲੇ ਸਾਲ ਫੈਡਰਲ ਰਿਜ਼ਰਵ ਦੇ ਵੱਲੋਂ ਕੀਤੀਆਂ ਗਈਆਂ ਵਿਆਜ ਦਰਾਂ ਦੇ ਵਿੱਚ ਕਟੌਤੀਆਂ ਵੀ ਇਸ ਨੂੰ ਹੁਲਾਰਾ ਦੇ ਸਕਦੀਆਂ ਨੇ। ਵਿਸ਼ਲੇਸ਼ਕਾਂ ਨੇ ਇਹ ਵੀ ਦਰਸਾਇਆ ਕਿ ਇਹ ਰਿਪੋਰਟ ਉੱਚ ਆਮਦਨ ਵਾਲੇ ਗੁਜ਼ਾਰੇ ਲਈ ਜੂਝ ਰਹੇ ਅਮਰੀਕੀਆਂ ਵਿਚਕਾਰ ਵੱਧ ਰਹੇ ਆਰਥਿਕ ਫਰਕ ਨੂੰ ਉਜਾਗਰ ਕਰਦੀ ਹੈ। ਜਿੱਥੇ ਸਟਾਕ ਮਾਰਕੀਟ ਦੇ ਨਵੇਂ ਰਿਕਾਰਡ ਉੱਚ ਆਮਦਨ ਵਰਗ ਨੂੰ ਖਰਚ ਕਰਨ ਦੇ ਲਈ ਉਤਸ਼ਾਹਿਤ ਕਰ ਰਹੇ ਨੇ, ਉੱਥੇ ਹੀ ਬਹੁਤ ਸਾਰੇ ਆਮ ਖਪਤਕਾਰ ਹੁਣ ਸਿਰਫ ਲੋੜੀਂਦੀਆਂ ਚੀਜ਼ਾਂ ਉੱਤੇ ਧਿਆਨ ਦੇ ਰਹੇ ਨੇ। ਦਸੰਬਰ ਵਿੱਚ ਗੈਸੋਲੀਨ ਅਤੇ ਇਮਾਰਤੀ ਸਮੱਗਰੀ ਵਰਗੀਆਂ ਲੋੜੀਂਦੀਆਂ ਚੀਜ਼ਾਂ ਦੀ ਵਿਕਰੀ ਵਧੀ, ਜਦਕਿ ਇਲੈਕਟ੍ਰੋਨਿਕਸ ਅਤੇ ਕੱਪੜਿਆਂ ਵਰਗੇ ਵਿਵੇਕਸ਼ੀਲ ਉਤਪਾਦਾਂ ਦੀ ਮੰਗ ਘਟਦੀ ਨਜ਼ਰ ਆਈ। ਅਗਲੇ ਕੁਝ ਹਫ਼ਤਿਆਂ ਵਿੱਚ ਆਉਣ ਵਾਲੇ ਆਰਥਿਕ ਅੰਕੜੇ ਵੀ ਸਪਸ਼ਟ ਕਰਨਗੇ ਕਿ ਕੀ ਇਹ ਸੁਸਤਾਪਨ ਸਿਰਫ ਅਸਥਾਈ ਹੈ ਜਾਂ ਅਮਰੀਕੀ ਅਰਥ ਵਿਵਸਥਾ ਦੇ ਲਈ ਕਿਸੇ ਵੱਡੀ ਚੁਣੌਤੀ ਦਾ ਸੰਕੇਤ ਹੈ।